ਪੰਜਾਬ ਦਾ ਇੱਕ ਸ਼ਰੀਫ ਸਾਊ ਕਿਸਾਨ ਆ ਜਿਹੜਾ ਕਿ ਜ਼ਹਿਰਾਂ ਮੁਕਤ ਖੇਤੀ ਵੀ ਕਰਦਾ ਤੇ ਨਾਲ ਨਾਲ ਮਜ਼ਦੂਰਾਂ ਨੂੰ ਵੀ ਚੰਗੀ ਜ਼ਿੰਦਗੀ ਦੇ ਰਿਹਾ ਤੇ ਕਿਸੇ ਦੀ ਲੁੱਟ ਵੀ ਨਹੀਂ ਕਰਦਾ। ਅੱਜ ਕੱਲ ਤਾਂ ਜਿਵੇਂ ਬਾਈ ਹੋੜ ਲੱਗੀ ਹੋਈ ਆ ਰਾਜਵਿੰਦਰ ਜੀ ਵੀ ਅਮਰੀਕਾ ਜਾਣਾ, ਕੈਨੇਡਾ ਜਾਣਾ, ਹਨਾ, ਲੋਕ ਡੌਂਕੀਆਂ ਲਾ ਕੇ ਜਾਂਦੇ ਨੇ, ਤੁਸੀਂ ਉਧਰੋਂ ਛੱਡ ਕੇ ਇੱਥੇ ਆ ਕੇ ਖੇਤਾਂ ਨਾਲ ਜੁੜ ਗਏ।
ਮੈਨੂੰ ਤਾਂ ਇਹ ਲੱਗਾ ਵੀ ਮੇਰੇ ਵਾਸਤੇ ਤਾਂ ਨਹੀਂ ਸੀ ਉਹ ਹੈਗਾ, ਹਨਾ।
ਅੱਛਾ, ਹਾਂ,
ਜਾਣ ਤੋਂ ਪਹਿਲਾਂ ਬੜਾ ਕਰੇਜ਼ ਸੀਗਾ, ਇਹੋ ਜਿਹੀ ਵੀ ਗੱਲ ਨਹੀਂ ਸੀ।
ਅਮਰੀਕਾ ਦਾ। ਹਾਂ,
ਹਾਂ, ਪਰ ਉੱਥੇ ਜਾ ਕੇ ਜਦੋਂ ਦੇਖਿਆ, ਸਾਰਾ ਸਮਝ ਲੱਗੀ ਵੀ ਨਹੀਂ ਵੀ ਆਪਣੇ ਵਾਸਤੇ ਨਹੀਂ ਹੈਗਾ।
ਹੂੰ, ਤੁਹਾਨੂੰ ਲੱਗਿਆ ਵੀ ਅਮਰੀਕਾ ਤੁਹਾਡੇ ਲਈ ਨਹੀਂ ਬਣਿਆ?
ਨਹੀਂ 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 ਬਣਿਆ, ਨਹੀਂ।
ਹੂੰ,
ਇਹ ਮੁਨਾਫਾ ਪੈਸੇ ਦਾ ਨਹੀਂ ਹੈਗਾ ਜੀ, ਇਹ ਚ ਮੁਨਾਫਾ ਤੁਹਾਡੀ ਸੈਟੀਸਫੈਕਸ਼ਨ ਦਾ, ਤੁਹਾਡੀ ਜ਼ਿੰਦਗੀ ਦਾ ਹੈ, ਸਕੂਨ ਦਾ ਹੈ।
ਹਾਂ, ਸਕੂਨ ਦਾ ਹੈ।
ਉਹਨੂੰ ਕਿੰਨੇ ਉਹਦੀ ਕੀ ਵੈਲਿਊ ਤੁਸੀਂ ਮੰਨਦੇ ਹੋ?
ਹਾਂ, ਹੂੰ,
ਸਕੂਨ, ਜੇ ਕਿਸੇ ਨੂੰ ਸਕੂਨ ਮਿਲ ਜੇ, ਉਹ ਕੀ ਕੀਮਤ ਪਾਊਗਾ ਉਹਦੀ?
ਕੋਈ ਕੀਮਤ ਨਹੀਂ ਉਹਦੀ। ਆਪਣੇ ਫਿਰ ਛੇ ਕਿੱਲਿਆਂ ਦੇ ਵਿੱਚ ਕੀ ਕੀ ਹੈਗਾ?
ਮੇਨ ਗੰਨਾ ਲਾਉਣੇ ਹੈਗੇ ਆ ਜੀ, ਹਲਦੀ ਲਾਉਣੇ ਹੈਗੇ ਆ, ਬਾਕੀ ਆਲੂ, ਪਿਆਜ਼, ਲਸਣ, ਇਹ ਜਿਵੇਂ ਪੱਕੀਆਂ ਫਸਲਾਂ ਹੈਗੀਆਂ ਸਿਆਲਾਂ ਦੇ ਵਿੱਚ, ਹਨਾ, ਤੇ ਸੌਂਫ ਲਾ ਲਾਉਣੇ ਹੈਗੇ ਆ ਜੀ।
ਅੱਛਾ, ਹੂੰ ਹੂੰ, ਅੱਛਾ,
ਬਾਕੀ ਪਸ਼ੂ ਰੱਖੇ ਹੋਏ ਆ, ਉਹਨਾਂ ਵਾਸਤੇ ਹਰਾ ਚਾਰਾ ਹੋ ਜਾਂਦਾ ਜੀ।
ਹੂੰ,
ਬਾਕੀ ਅਸੀਂ ਇਸ ਛੇ ਏਕੜ ਦੇ ਵਿੱਚ ਦਰਖਤ ਬਹੁਤ ਲਾਏ ਹੋਏ ਆ, ਦਰਖਤ ਬਹੁਤ ਲਾਏ ਹੋਏ ਆ ਤੇ ਲਾਈ ਹੀ ਜਾ ਰਹੇ ਆ ਅਸੀਂ।
ਮੈਂ ਦੇਖਿਆ ਬਹੁਤ ਦਰਖਤ। ਹੂੰ
ਇਹ ਨਹੀਂ ਹੈਗਾ ਵੀ ਲਾ ਲਏ ਤਾਂ ਬਹੁਤ ਹੋ ਗਏ, ਨਹੀਂ ਵੀ ਬਾਕੀ ਇਹ ਜਿੱਥੇ ਵੀ ਕਿਤੇ ਜੇ ਕੋਈ ਦਰਖਤ ਪੈਦਾ ਹੋ ਗਿਆ ਆਪੇ, ਤਾਂ ਅਸੀਂ ਉਹ ਤੋਂ ਪਾਸੇ ਦੇ ਹੋ ਕੇ ਲੰਘਣਾ, ਨਾ ਕਿ ਉਹਨੂੰ ਉਹਨੂੰ ਨਹੀਂ ਹਟਾਉਣਾ, ਅਸੀਂ ਹਟਣਾ।
ਹਾਂ, ਹੂੰ ਹੂੰ। ਤੇ ਅੱਜ ਕੱਲ ਤਾਂ ਜਿਹੜੇ ਕੱਲੀ ਕਿਸਾਨ ਕੋਲੇ ਵੱਡਾ ਟਰੈਕਟਰ ਨਹੀਂ, ਚੰਗੇ ਬੂਫਰ ਨਹੀਂ ਲੱਗੇ, ਵਧੀਆ ਹਲ ਨਹੀਂ ਪਾਏ, ਉਹਨੂੰ ਕਿਸਾਨ ਹੀ ਨਹੀਂ ਮੰਨਦੇ ਯਾਰ ਵੀ ਇਹਦੇ ਕੋਲ ਟਰੈਕਟਰ ਹੈ ਨਹੀਂਗਾ। ਇਹ ਕਿਹੜੇ ਹਲ?
ਹਾਂਜੀ, ਅਸੀਂ ਹਾਲ ਹੀ ਹੈ ਜੀ, ਹਾਲਾ ਸੁਹਾਗਾ, ਬਸ ਹੋਰ ਤਾਂ ਬਾਹਲੀ ਲੋੜ ਨਹੀਂ ਪੈਂਦੀ ਜੀ, ਹੋ ਜਾਂਦੀ ਹੈ ਜੀ ਸਾਡੀ।
ਹਾਂ, ਅੱਛਾ, ਹਲ ਸੁਹਾਗੇ ਨਾਲ ਖੇਤੀ ਹੋਈ ਜਾਂਦੀ ਹੈ। ਆਪਣੇ ਮਨੁੱਖ ਦੇ ਅੰਦਰ ਆ ਜੀ, ਕਹਿੰਦੇ ਕਿ ਬਹੁਤ ਸਾਰੀਆਂ ਬਿਮਾਰੀਆਂ ਨਾਲ ਲੜਨ ਦੀ ਤਾਕਤ ਆਪਣੇ ਵਿੱਚ ਆ, ਹਨਾ, ਆਪਾਂ ਆਪ ਠੀਕ ਕਰ ਲੈਂਦੇ ਆ। ਉਵੇਂ ਜ਼ਮੀਨ ਵੀ ਹੈ ਵੀ ਜਿਵੇਂ ਆਪਦੇ ਆਪ ਨੂੰ ਆਪੇ ਠੀਕ ਕਰ ਲੈਂਦੀ ਹੈ ਜੇ ਖਰਾਬ ਹੋਵੇ।
ਹਾਂਜੀ, ਇਹਨੂੰ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਖੁੱਲੀ ਛੱਡੋ,
ਹਾਂ
ਜਿੰਨੀ ਕੋਈ ਉਹਦੇ 'ਚ ਕੋਈ ਆਪਣੇ ਫੰਗੀਸਾਈਡ ਫੰਗਸ ਬਣਦੀਆਂ ਜਾਂ ਕੋਈ ਲੱਗਦੀ ਆ ਮਿੱਟੀ ਦਾ, ਉਹਨੇ ਆਪੇ ਹੀ ਧਰਤੀ ਨੇ ਠੀਕ ਕਰ ਲੈਣੇ ਆ।
ਹਾਂ
ਫਿਰ ਜਦੋਂ ਉਹਨੂੰ ਲੱਗੂਗਾ ਉਦੋਂ ਝੁਕਾਅ ਗਿਆ ਹੋਊਗਾ, ਉਹਨੇ ਧਰਤੀ ਨੇ ਆਪੇ ਢੱਕ ਲੈਣਾ ਆਪਣੇ ਆਪ ਨੂੰ।
ਹਾਂ। ਵੈਸੇ ਕਿੰਨੇ ਕੁ ਸਕੂਨ ਚੋਂ ਤੁਸੀਂ?
ਨਹੀਂ, ਇਸ ਪੱਖੋਂ ਜ਼ਿੰਦਗੀ ਜਿਉਣ ਦੇ ਪੱਖੋਂ ਤਾਂ ਮੈਂ ਤਾਂ ਬਹੁਤ ਸਕੂਨ ਚ ਆ ਜੀ।
ਅੱਛਾ
ਮੇਰਾ ਵਾਸਤਾ ਚੱਲੇ ਤਾਂ ਮੈਂ ਤਾਂ ਕਹਿੰਦਾ ਨਹੀਂ ਮੈਂ ਵੀ ਆਹ ਆਹ ਫਾਰਮ ਤੋਂ ਉੱਥੇ ਵੀ ਜਾਵਾਂ, ਹਨਾ, ਬਾਹਰ ਜਾਣਾ ਹੀ ਨਹੀਂ ਚਾਹੁੰਦਾ, ਜੇ ਜਾਣੀ ਕਿ ਜੇ ਮੇਰੇ ਕਿਤੇ।
ਅੱਛਾ, ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਆ, ਜਿੱਥੇ ਕਿ ਇਕੱਲੇ ਪਾਣੀ ਨਹੀਂ, ਇੱਥੇ ਦੀ ਜਿਹੜੀ ਧਰਤੀ ਆ ਉਹਦੀ ਵੀ ਬੜੀ ਇਹ ਖਾਸੀਅਤ ਆ ਕਿ ਬੜੀ ਉਪਜਾਊ ਆ। ਪਰ ਆਪਾਂ ਦੇਖਦੇ ਆ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਅੰਦਰ ਜ਼ਹਿਰਾਂ ਦੀ ਖੇਤੀ ਲਗਾਤਾਰ ਹੋ ਰਹੀ ਆ। ਉਹਦੇ ਪਿੱਛੇ ਭਾਵੇਂ ਕਾਰਨ ਬਹੁਤ ਸਾਰੇ ਨੇ। ਆਪਾਂ ਦੇਖਿਆ ਕਿ ਭਾਵੇਂ ਝਾੜ ਵਧਿਆ, ਪੈਸਾ ਵੱਧ ਗਿਆ, ਪਰ ਫਿਰ ਵੀ ਆਪਾਂ ਦੇਖਦੇ ਹਾਂ ਕਿ ਸਿਹਤ ਦਾ ਜਿਹੜਾ ਨੁਕਸਾਨ ਆ ਉਹ ਵੀ ਨਾਲ ਨਾਲ ਵਧਿਆ। ਪਰ ਪੰਜਾਬ ਦੇ ਕੁਝ ਗਿਣਵੇਂ ਚੁਣਵੇਂ ਕਿਸਾਨ ਇਹੋ ਜਿਹੇ ਨੇ ਜਿਹੜੇ ਕਿ ਸਾਰਾ ਲੋਭ ਤਿਆਗ ਕੇ ਕੁਦਰਤੀ ਖੇਤੀ ਕਰਦੇ ਨੇ। ਤਾਂ ਉਹਨਾਂ ਦੇ ਵਿੱਚੋਂ ਇੱਕ ਕਿਸਾਨ ਵੀਰ ਸਾਡੇ ਨਾਲ ਨੇ ਜਿਹੜੇ ਕਿ ਮੋਗਾ ਜ਼ਿਲ੍ਹਾ ਦਾ ਪਿੰਡ ਲੋਹਾਰਾ ਦੇ ਵਿੱਚ ਰਹਿੰਦੇ ਨੇ, ਉੱਥੇ ਲੋਹਾਰਾ ਫਾਰਮ ਉਹਨਾਂ ਦਾ ਆਰਗੈਨਿਕ ਖੇਤੀ ਵਾਲਾ। ਸਾਡੇ ਨਾਲ ਨੇ ਰਾਜਵਿੰਦਰ ਧਾਲੀਵਾਲ ਜੀ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ।
ਜੀ। ਤੁਹਾਡੇ ਤੋਂ ਜਾਣਨਾ ਚਾਹੂੰਗਾ, ਤੁਹਾਡੇ ਮਨ 'ਚ ਆਈਡੀਆ ਕਿਵੇਂ ਆਇਆ, ਕਿੱਥੋਂ ਸੋਚ ਪਨਪੀ ਕਿ ਮੈਂ ਆਰਗੈਨਿਕ ਖੇਤੀ ਕਰਨੀ ਆ?
ਜੀ। ਅਸੀਂ ਜੀ, ਮੈਂ ਪਹਿਲਾਂ ਦੱਸਾਂ, ਦੋ ਹਜ਼ਾਰ ਸਤਾਰਾਂ ਚ ਅਸੀਂ ਇਹ ਸ਼ੁਰੂ ਕੀਤੀ ਹੈਗੀ ਹੈ ਨਾ।
ਅੱਛਾ।
ਤੇ ਉਦੋਂ ਪਹਿਲਾਂ ਖੇਤੀ ਤਾਂ ਨਹੀਂ ਸੀ ਕਰਦੇ, ਮੈਂ ਸ਼ਹਿਰ 'ਚ ਹੀ ਰਹਿੰਦਾ ਸੀਗਾ।
ਹੂੰ।
ਬਚਪਨ ਵੀ ਸਾਰਾ ਕੁਝ ਮੇਰਾ ਸ਼ਹਿਰ 'ਚ ਬੀਤਿਆ, ਪਰ ਖੇਤਾਂ ਨਾਲ ਲਗਾਓ ਸੀ, ਜ਼ਮੀਨ ਸੀਗੀ ਆਪਣੀ ਜੱਦੀ ਬਸਤੀ।
ਹਾਂ
ਤੇ ਉਦੋਂ ਬਾਅਦ ਇਦਾਂ ਹੀ ਸੋਸ਼ਲ ਮੀਡੀਆ ਰਾਹੀਂ ਦੇਖ ਕੇ ਕਿਸੇ ਇੱਕ ਐਨ ਜੀ ਓ ਨਾਲ, ਮੰਨ ਲਓ ਕਿ ਸੰਸਥਾ ਦੇ ਨਾਲ ਮਿਲਾਪ ਹੋਇਆ।
ਹੂੰ।
ਤੇ ਸੀਗਾ ਉਦੋਂ ਪਹਿਲਾਂ ਇਹ ਸੀ ਵੀ ਖੇਤੀ ਕਰਨੀ ਹੈ, ਵੀ ਖੇਤੀ ਇਦਾਂ ਨਹੀਂ ਕਰਨੀ ਜਿਵੇਂ ਆ ਵੀ ਕੋਈ ਚੀਜ਼ ਨੂੰ ਕਰੀ ਜਾਂਦੇ ਕਰੀ ਜਾਂਦੇ, ਪਰ ਇਹ ਨਹੀਂ ਸੀਗਾ ਵੀ ਇਦਾਂ ਦੀ ਕਰਨੀ ਆ।
ਅੱਛਾ।
ਇਹ ਕੋਈ ਉਹ ਨਹੀਂ, ਦੋ ਹਜ਼ਾਰ ਮੰਨ ਲਓ ਸਤਾਰਾਂ ਤੇ ਸ਼ੁਰੂਆਤ ਚ ਕੋਈ ਉਹ ਨਹੀਂ ਸੀ ਉਹਨਾਂ ਦੇ ਨਾਲ।
ਜਾਣੀ ਇਹ ਸੋਚਿਆ ਨਹੀਂ ਸੀ ਪਹਿਲਾਂ।
ਹਾਂ, ਆਈ ਫਿਰ ਅੱਗੇ ਅੱਗੇ ਸੱਜਣ ਮਿੱਤਰ ਮਿਲਦੇ ਗਏ ਜੀ, ਤਾਂ ਬਸ ਉਹ ਤੋਂ ਫਿਰ ਕਰ ਲਿਆ ਸ਼ੁਰੂ ਜੀ।
ਹੂੰ ਹੂੰ ਅੱਛਾ, ਪਹਿਲਾਂ ਫਿਰ ਬਾਈ ਕੀ ਕੰਮ ਕਰਦੇ ਸੀਗੇ? ਜਿਵੇਂ ਸ਼ਹਿਰ 'ਚ ਰਹਿੰਦੇ ਸੀ ਹਨਾ, ਉਦੋਂ ਤਾਂ ਖੇਤਾਂ ਨਾਲ।
ਹਾਂਜੀ, ਪਹਿਲਾਂ ਹਾਂਜੀ ਵੀ ਬਿਜ਼ਨਸ ਸੀਗਾ ਜੀ ਆਪਣੇ।
ਅੱਛਾ।
ਹਾਂਜੀ ਹਾਂਜੀ। ਤੇ ਕੁਝ ਟਾਈਮ ਮੈਂ ਬਾਹਰ ਵੀ ਲਾ ਕੇ ਆਇਆ ਜੀ।
ਠੀਕ ਹੈ। ਕਿਹੜੇ ਜਗ੍ਹਾ?
ਅਮਰੀਕਾ ਜੀ।
ਅੱਛਾ।
ਹਾਂਜੀ, ਪੰਜ ਸਾਲ ਉੱਥੇ ਵੀ ਲਾਏ ਨੇ।
ਅੱਛਾ, ਅਮਰੀਕਾ ਫਿਰ ਪੱਕੇ ਸੀ?
ਹਾਂਜੀ ਹਾਂਜੀ। ਹਾਂ, ਪਰਮਾਨੈਂਟ ਹੀ ਗਿਆ ਸੀਗਾ ਜੀ।
ਅੱਛਾ।
ਤੇ ਉੱਥੇ ਪੰਜ ਸਾਲ ਬਾਅਦ ਮੈਂ ਵਾਪਸ ਆ ਗਿਆ ਸੀਗਾ ਜੀ।
ਹੂੰ।
ਹਾਂਜੀ ਹਾਂਜੀ।
ਹਨਾ, ਲੋਕ ਡੌਂਕੀਆਂ ਲਾ ਕੇ ਜਾਂਦੇ ਨੇ, ਤੁਸੀਂ ਉਧਰੋਂ ਛੱਡ ਕੇ ਇੱਥੇ ਆ ਕੇ ਖੇਤਾਂ ਨਾਲ ਜੁੜ ਗਏ, ਇਹ ਕੀ ਕਾਰਨ ਫਿਰ ਹੈ?
ਜੀ ਜੀ ਜੀ। ਬਸ ਇਹਦਾ ਇਹਦਾ ਨਜ਼ਰੀਆ ਨਾ ਜੀ ਸਭ ਦਾ ਆਪੋ ਆਪਣਾ, ਵੀ ਆਪਾਂ ਕਿਹੜੀ ਚੀਜ਼ ਨੂੰ ਕਿੱਦਾਂ, ਇਕੱਲਾ ਪੈਸਾ ਹੀ ਸਭ ਕੁਝ ਨਹੀਂ ਹੋ ਸਕਦਾ ਜੀ।
ਹਾਂ।
ਜਾਂ ਮੰਨ ਲਓ ਜਿੰਨੇ ਪਦਾਰਥ ਹੈ, ਇਹ ਚੀਜ਼ਾਂ ਹੈ, ਮਟੀਰੀਅਲ ਹੈ ਹਨਾ, ਇਹੀ ਸਭ ਕੁਝ ਨਹੀਂ ਹੋ ਸਕਦਾ।
ਹੂੰ
ਤੇ ਜੇ ਅਸੀਂ ਪੈਸਾ ਕਮਾ ਕਮਾ ਕੇ, ਮੰਨ ਲਓ ਮੈਂ ਉੱਥੇ ਰਹਿੰਦਾ ਵੀ, ਮੰਨ ਲਓ ਪੈਸਾ ਕਮਾਉਂਦਾ, ਕਮਾ ਕੇ ਮੈਂ ਡਾਕਟਰਾਂ ਨੂੰ ਦੇਈ ਜਾਂਦਾ, ਬਿਮਾਰੀਆਂ ਵੀ ਮੈਨੂੰ ਦੇਖਦੇ ਹੀ ਆਪਾਂ ਹਰ ਬੰਦੇ ਨੂੰ ਲੱਗੀਆਂ ਹੋਈਆਂ ਹਨਾ, ਤਾਂ ਮੇਰੇ ਅੱਗੇ ਜਾ ਕੇ ਪਰਿਵਾਰ ਦਾ ਵੀ ਉਦਾਂ ਦਾ ਹੀ ਜਿਹੋ ਜਿਹਾ ਉੱਥੇ ਹਾਲਾਤ ਨੇ, ਮਾਹੌਲ ਹੋਣਾ ਸੀ ਹਨਾ।
ਹੂੰ ਹੂੰ ਬਿਲਕੁਲ ਜੀ। ਹੂੰ ਹੂੰ ਹੂੰ
ਤਾਂ ਇਹਦਾ ਕਰਕੇ ਹੀ ਵੀ ਨਹੀਂ, ਵੀ ਉਹ ਮੈਨੂੰ ਤਾਂ ਇਹ ਲੱਗਾ ਵੀ ਮੇਰੇ ਵਾਸਤੇ ਤਾਂ ਨਹੀਂ ਸੀ ਉਹ ਹੈਗਾ ਹਨਾ।
ਹੂੰ ਅੱਛਾ। ਹਾਂ,
ਜਾਣ ਤੋਂ ਪਹਿਲਾਂ ਬੜਾ ਕਰੇਜ਼ ਸੀਗਾ, ਇਹੋ ਜਿਹੀ ਵੀ ਗੱਲ ਨਹੀਂ ਸੀ।
ਅਮਰੀਕਾ ਦਾ। ਹਾਂ।
ਹਾਂ, ਪਰ ਉੱਥੇ ਜਾ ਕੇ ਜਦੋਂ ਦੇਖਿਆ, ਸਾਰਾ ਸਮਝ ਲੱਗੀ ਵੀ ਨਹੀਂ, ਵੀ ਆਪਣੇ ਵਾਸਤੇ ਨਹੀਂ ਹੈਗਾ ਇਹ।
ਹੂੰ। ਤੁਹਾਨੂੰ ਲੱਗਿਆ ਵੀ ਅਮਰੀਕਾ ਤੁਹਾਡੇ ਲਈ ਨਹੀਂ ਬਣਿਆ?
ਨਹੀਂ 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 ਬਣਿਆ, ਨਹੀਂ ਬਣਿਆ। ਮੈਂ ਕਿਹਾ ਬਾਅਦ ਵੀ ਵੀ ਉਹ ਉਹ ਜਾਣੀ ਕਿ ਉਦੋਂ ਤੋਂ ਥੋੜ੍ਹੀ ਥੋੜ੍ਹੀ ਸੀਗੀ ਵੀ ਵਾਪਸ ਆਉਣ ਤੋਂ ਫਿਰ ਉਦੋਂ ਤੋਂ ਤਿੰਨ ਚਾਰ ਸਾਲ ਬਾਅਦ ਸ਼ੁਰੂ ਕੀਤਾ ਕੰਮ ਤਾਂ।
ਹੂੰ, ਤੁਹਾਡੇ ਲਈ ਇਹ ਖੇਤ ਹੀ ਆ ਹੈ ਜਿਹੜੇ ਬਣੇ। ਹੂੰ। ਅੱਛਾ, ਰੈਸਟੋਰੈਂਟ ਖੋਲਿਆ ਸੀ ਫਿਰ ਇੱਥੇ ਆ ਕੇ?
ਹਾਂ ਹਾਂ, ਇੱਕ ਅਸੀਂ ਕੰਪਨੀ ਬਣਾਈ ਸੀਗੀ, ਚੇਨ ਚਲਾਉਂਦੇ ਸੀਗੇ।
ਅੱਛਾ।
ਹਾਂਜੀ, ਪਹਿਲਾਂ ਕਿਸੇ ਕੰਪਨੀ ਦੀ ਫਰੈਂਚਾਈਜ਼ ਲਈ ਸੀਗੀ, ਉਹਦਾ ਕੰਮ ਕਰਦੇ ਸੀਗੇ।
ਹਾਂ,
ਹਾਂਜੀ।
ਇਹ ਫਿਰ ਖੇਤ ਤਾਂ ਤੁਹਾਡੇ ਕੋਲੇ ਆਪਣੇ ਹੀ ਸੀਗੇ ਪਹਿਲੇ?
ਹਾਂ, ਜ਼ਮੀਨ ਸਾਡੀ ਆਪਣੀ ਹੈ, ਜੱਦੀ ਹੈ ਜੀ, ਪਿਓ ਦਾਦਿਆਂ ਦੀ।
ਅੱਛਾ, ਹੁਣ ਫਿਰ ਕਿੰਨੇ ਕਿੱਲਿਆਂ 'ਚ ਕਰਦੇ ਹੋ ਆਰਗੈਨਿਕ?
ਇਹ ਅਸੀਂ ਛੇ ਛੇ ਏਕੜ 'ਚ ਕਰਦੇ ਹਾਂ ਜੀ, ਜਿਹੜੀ ਇਹ ਕਰਦੇ ਹਾਂ ਜੀ।
ਹੂੰ।
ਜ਼ਮੀਨ ਤਾਂ ਹੋਰ ਵੀ ਹੈਗੀ ਆ, ਬਟ ਇਹ ਛੇ ਏਕੜ 'ਚ ਕਰਦੇ ਹਾਂ ਜੀ ਅਸੀਂ।
ਅੱਛਾ। ਹਾਂ।
ਦੋ ਹਜ਼ਾਰ ਸਮਝ ਲਓ ਵੀ ਅਠਾਰਾਂ ਤੋਂ ਸਤਾਰਾਂ ਚ ਸ਼ੁਰੂ ਹੀ ਕਰ ਲਿਆ ਥੋੜ੍ਹਾ ਥੋੜ੍ਹਾ, ਜਾਣੀ ਕਿ ਅਠਾਰਾਂ ਤੋਂ ਪੂਰਾ ਕੀਤਾ ਜੀ।
ਹਾਂ, ਅਠਾਰਾਂ ਤੋਂ ਪ੍ਰੋਪਰ ਚੱਲ ਪਿਆ।
ਹਾਂਜੀ ਹਾਂਜੀ।
ਇਹ ਫਿਰ ਬਾਈ ਜੀ ਜਿਵੇਂ ਆਰਗੈਨਿਕ ਖੇਤੀ ਜਦੋਂ ਕਰਦੇ ਆ ਨਾ, ਹੁਣ ਜਿਵੇਂ ਆਪਾਂ ਆਸੇ-ਪਾਸੇ ਦੇਖਦੇ ਆ ਰੇਹ ਸਪਰੇਅ ਵਾਲੀ ਖੇਤੀ ਹੋ ਰਹੀ ਆ, ਉਹਦੇ ਵਿੱਚੋਂ ਬਹੁਤ ਸਾਰਾ ਝਾੜ ਮਿਲਦਾ, ਪੈਸਾ ਵੀ ਵੱਧ ਬਣਦਾ, ਇਹ ਨਹੀਂ ਗੱਲ ਹਨਾ।
ਜੀ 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 ਜੀ।
ਤੇ ਆਰਗੈਨਿਕ ਖੇਤੀ ਜਿਹੜੀ ਸ਼ੁਰੂ ਕਰਨ ਦੇ ਵਿੱਚ ਫਿਰ ਤੁਹਾਨੂੰ ਕੋਈ ਸਮੱਸਿਆ ਨਹੀਂ ਆਈ?
ਨਹੀਂ, ਸ਼ੁਰੂ ਕਰਨ ਦੇ ਵਿੱਚ ਤਾਂ ਕੋਈ ਸਮੱਸਿਆ ਨਹੀਂ ਆਈ ਜੀ।
ਹਾਂ
ਵੀ ਆਪਾਂ ਕਹੀਏ ਵੀ ਉਹ ਤਾਂ ਆਪਣੀ ਹੈ ਨਾ, ਵੀ ਆਪਾਂ ਕਿ ਆਪਾਂ ਨੂੰ ਆਪ ਵੀ ਕਿੰਨਾ ਕੁ ਆਪਣੇ ਉਹ ਹੈਗਾ ਸੈਟੀਸਫੈਕਸ਼ਨ ਹੈਗੀ ਕਿਸੇ ਵੀ ਚੀਜ਼ ਤੇ, ਹੈਨਾ।
ਹੂੰ ਹਾਂ, ਸਮੱਸਿਆ ਉਦੋਂ ਆਉਂਦੀ ਹੈ ਜਦੋਂ ਬੰਦੇ ਨੂੰ ਸੈਟੀਸਫੈਕਸ਼ਨ ਨਹੀਂ,
ਵੀ ਜਦੋਂ ਜਦੋਂ ਸੈਟੀਸਫੈਕਸ਼ਨ ਤੁਹਾਨੂੰ ਜ਼ਿਆਦਾ ਚਾਹੀਦਾ, ਸਮੱਸਿਆ ਹੋ ਜ਼ਿਆਦਾ ਦੀ ਹੋੜ ਹੈ, ਹਨਾ, ਉਹ ਉਦੋਂ ਹੀ ਆਉਣੀ ਹੈ।
ਹਾਂ, ਹੋੜ ਜ਼ਿਆਦਾ ਹੋਵੇ ਹਨਾ। ਹਾਂ ਹੂੰ
ਤੇ ਵੈਸੇ ਤਾਂ ਇਹਦੇ 'ਚ ਨਹੀਂ ਹੈਗਾ, ਜੇ ਤੁਸੀਂ ਆਪਦਾ ਪਰਿਵਾਰ ਵਧੀਆ ਪਾਲਣਾ ਹੈ, ਬਿਮਾਰੀਆਂ ਰਹਿਤ ਰਹਿਣਾ ਹੈ, ਤਾਂ ਤੁਹਾਡੀ ਹੌਲੀ ਹੌਲੀ ਕਰਕੇ ਸਮਾਜ ਦੇ ਵਿੱਚ ਵੀ ਇੱਜ਼ਤ ਬਣਦੀ ਆ ਇਸ ਕੰਮ ਨਾਲ, ਹਨਾ।
ਹੂੰ ਹਾਂ ਬਿਲਕੁਲ, ਮੈਨੂੰ ਲੱਗਦਾ ਜੇ ਅੱਜ ਆਪਾਂ ਬੈਠੇ ਹਾਂ ਤਾਂ ਤੁਹਾਡੀ ਖੇਤੀ ਕਰਕੇ।
ਫਿਰ ਇਹ ਦੇਖੋ ਬੈਠੇ ਆ ਤਾਂ ਇਹਦੀ ਵਜ੍ਹਾ ਦੇ ਕਰਕੇ ਬੈਠੇ ਆ।
ਹਾਂ
ਇਹੀ ਜੇ ਮੈਂ ਉੱਥੇ ਹੁੰਦਾ, ਕੋਈ ਟਰੱਕ ਚਲਾਉਂਦਾ ਫਿਰਦਾ ਹੁੰਦਾ, ਜਾਂ ਮੈਂ ਉਸ ਦਾ ਇੱਕ ਦੇ ਦੋ ਟਰੱਕ ਬਣਾ ਲਏ ਹੁੰਦੇ ਉੱਥੇ, ਤਾਂ ਕਿਹਨੇ ਆਪਾਂ ਨੂੰ ਜਾਣਨਾ ਸੀ, ਹਨਾ ਜੀ।
ਹੂੰ ਬਿਲਕੁਲ ਜੀ।
ਇਹ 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 ਚੀਜ਼ਾਂ ਦਾ ਵੀ ਫਰਕ ਪੈਂਦਾ ਜੀ।
ਹੂੰ ਆਪਣੇ ਫਿਰ ਛੇ ਕਿੱਲਿਆਂ ਦੇ ਵਿੱਚ ਕੀ ਕੀ ਹੈਗਾ ਸਾਰਾ, ਮੈਂ ਚਾਹੂੰਗਾ ਤੁਸੀਂ ਕੱਲੀ ਕੱਲੀ ਗੱਲ ਨੂੰ ਜ਼ਰੂਰ ਦੱਸੋ।
ਹਾਂਜੀ। ਹਾਂ, ਇਹਦੇ ਵਿੱਚ ਜੀ ਅਸੀਂ ਕਹਿੰਦੇ ਆ ਮੇਨ ਗੰਨਾ ਲਾਉਣੇ ਹੈਗੇ ਆ ਜੀ, ਹਲਦੀ ਲਾਉਣੇ ਹੈਗੇ ਆ, ਬਾਕੀ ਆਲੂ, ਪਿਆਜ਼, ਲਸਣ, ਇਹ ਜਿਵੇਂ ਪੱਕੀਆਂ ਫਸਲਾਂ ਹੈਗੀਆਂ ਸਿਆਲਾਂ ਦੇ ਵਿੱਚ, ਹਨਾ, ਤੇ ਸੌਂਫ ਲਾ ਲਾਉਣੇ ਹੈਗੇ ਆ ਜੀ।
ਅੱਛਾ। ਹੂੰ ਹੂੰ ਅੱਛਾ।
ਬਾਕੀ ਪਸ਼ੂ ਰੱਖੇ ਹੋਏ ਆ, ਉਹਨਾਂ ਵਾਸਤੇ ਹਰਾ ਚਾਰਾ ਹੋ ਜਾਂਦਾ ਜੀ।
ਹੂੰ
ਬਾਕੀ ਅਸੀਂ ਇਸ ਛੇ ਏਕੜ ਦੇ ਵਿੱਚ ਦਰਖਤ ਬਹੁਤ ਲਾਏ ਹੋਏ ਆ, ਦਰਖਤ ਬਹੁਤ ਲਾਏ ਹੋਏ ਆ ਤੇ ਲਾਈ ਹੀ ਜਾ ਰਹੇ ਆ ਅਸੀਂ।
ਮੈਂ ਦੇਖਿਆ ਬਹੁਤ ਦਰਖਤ। ਹੂੰ
ਇਹ ਨਹੀਂ ਹੈਗਾ ਵੀ ਲਾ ਲਏ ਤਾਂ ਬਹੁਤ ਹੋ ਗਏ, ਨਹੀਂ।
ਹਾਂ
ਵੀ ਬਾਕੀ ਇਹ ਜਿੱਥੇ ਵੀ ਕਿਤੇ ਜੇ ਕੋਈ ਦਰਖਤ ਪੈਦਾ ਹੋ ਗਿਆ ਆਪੇ, ਤਾਂ ਅਸੀਂ ਉਹ ਤੋਂ ਪਾਸੇ ਦੇ ਹੋ ਕੇ ਲੰਘਣਾ, ਨਾ ਕਿ ਉਹਨੂੰ ਉਹਨੂੰ ਨਹੀਂ ਹਟਾਉਣਾ, ਅਸੀਂ ਹਟਣਾ।
ਹੂੰ ਹੂੰ ਅੱਛਾ।
ਉਹਨੂੰ ਨਹੀਂ ਹਟਾਉਂਦੇ, ਅਸੀਂ ਹਟ ਜਾਂਦੇ ਹਾਂ ਇੱਥੋਂ।
ਹੂੰ
ਵੀ ਉਹਨੂੰ ਆਰਡਰ ਹੈ ਇੱਥੇ ਬੰਦਿਆਂ ਨੂੰ ਵੀ ਦਰਖਤ ਨਹੀਂ ਹੋਣਾ ਚਾਹੀਦਾ, ਤੁਸੀਂ ਪਾਸੇ ਹੋ ਜਾਓ, ਕੰਮ ਤੋਂ ਛੱਡ ਦਿਓ, ਉੱਥੋਂ ਛੱਡ ਦਿਓ, ਹੋਰ ਕਰ ਲਓ ਜਗ੍ਹਾ ਤੇ।
ਹੂੰ ਹੂੰ ਹਾਂ ਹਾਂ ਦਰਖਤ ਫਿਰ ਆਪਦੇ ਆਪ ਵੀ ਹੋਈ ਜਾਂਦੇ ਹੋਣਗੇ ਨਾ ਬਹੁਤ ਸਾਰੇ।
ਹਾਂਜੀ ਹਾਂ, ਹੋ ਜਾਂਦੇ ਆ ਜੀ, ਟਾਹਲੀਆਂ ਟੋਲੀਆਂ ਬਹੁਤ ਹੋ ਜਾਂਦੇ ਆ ਜੀ।
ਹੂੰ ਇਹ ਬਾਈ ਜੀ ਮੈਂ ਇੱਕ ਹੋਰ ਜਾਣਨੀ ਚਾਹੂੰਗਾ ਗੱਲ, ਜਿਵੇਂ ਹਨਾ ਜਿਹੜੀ ਆਮ ਖੇਤੀ ਕਰਦੇ ਆ ਉਹਦੀ ਵੀ ਇੱਕ ਟੈਕਨੀਕ ਆ, ਕੁਦਰਤੀ ਖੇਤੀ ਦੀ ਵੀ ਇੱਕ ਟੈਕਨੀਕ ਤਾਂ ਹੈ ਨਾ ਜਿਹੜੀ ਕਿ ਬੰਦੇ ਨੂੰ ਪਤਾ ਹੋਣੀ ਚਾਹੀਦੀ ਹੈ ਕੁਦਰਤੀ ਖੇਤੀ ਵੀ ਕਿਵੇਂ ਹੁੰਦੀ ਆ
ਹਾਂਜੀ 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 ਜੀ। ਨਹੀਂ ਦੇਖੋ, ਇਹ ਤਾਂ ਹੁਣ ਇਹ ਹੈ ਨਾ ਜੀ, ਇਹ ਤਾਂ ਯੁੱਗਾਂ ਤੋਂ ਚੱਲੀ ਆ ਰਹੀ ਹੈ ਅਕਸਰ।
ਮਨਾਂ ਦੇ ਵਿੱਚ।
ਜਿਹੜੀ ਜਿਹੜੀ ਮੰਨ ਲਓ ਆਹ ਕੈਮੀਕਲ ਦੀ ਖੇਤੀ ਹੈ, ਹਰੀ ਕ੍ਰਾਂਤੀ ਜਿਹਨੂੰ ਕਹਿੰਦੇ, ਗ੍ਰੀਨ ਰੈਵੋਲੂਸ਼ਨ ਆਇਆ, ਤੇ ਉਹ ਤਾਂ ਸਾਰਾ ਸੱਠ ਸੱਤਰ ਸਾਲ ਪਹਿਲਾਂ ਹੀ ਆਇਆ ਨਾ ਜੀ।
ਹੂੰ ਹਾਂਜੀ ਹਾਂ ਬਿਲਕੁਲ।
ਉਦੋਂ ਪਹਿਲਾਂ ਤਾਂ ਖੇਤੀ ਹੁੰਦੀ ਸੀ ਨਾ, ਖੇਤੀ ਤਾਂ ਹਜ਼ਾਰਾਂ ਸਾਲਾਂ ਤੋਂ ਹੋ ਰਹੀ ਆ, ਸਦੀਆਂ ਤੋਂ ਹੋ ਰਹੀ ਆ, ਹੈਨਾ, ਮਨੁੱਖ ਦੀ ਉਸ ਤੋਂ ਹੀ ਹੋ ਰਹੀ ਆ, ਹਨਾ, ਜਦੋਂ ਤੋਂ ਇਹਨੇ ਆਪਣੇ ਆਪ ਨੂੰ ਉਹ ਕੀਤਾ।
ਹਾਂ, ਇਹ ਤਾਂ ਮਨੁੱਖ ਦੇ ਨਾਲ ਨਾਲ। ਹੂੰ ਕਬੀਲੇ ਯੁੱਗ ਤੋਂ ਬਾਅਦ ਨਾਲ ਹੀ ਸ਼ੁਰੂ ਹੋ ਗਈ ਸੀ।
ਹਾਂ, ਮੰਨ ਲਓ, ਹਾਂ, ਉਹਦੇ ਜਿਵੇਂ ਇੱਕ ਥਾਂ ਤੇ ਇਕੱਠਾ ਹੋਣਾ ਸ਼ੁਰੂ ਹੋਇਆ ਤਾਂ ਖੇਤੀ ਤਾਂ ਨਾਲ ਹੀ ਸ਼ੁਰੂ ਹੋ ਗਈ ਹੈ ਨਾ, ਤਾਂ ਉਹ ਤਾਂ ਹੈਗੀ ਹੈ।
ਹਾਂ ਹੂੰ
ਬਾਕੀ ਫਿਰ ਇਹ ਹੈ ਵੀ ਜਿਵੇਂ ਕਹਿੰਦੇ ਆ ਜੀ ਜੇ ਹੁਣ ਅਸੀਂ ਜ਼ਮੀਨ ਜ਼ਿਮੀਦਾਰ ਲਾ ਲਓ ਜਾਂ ਇਹਨੂੰ ਕਿਸੇ ਕੁਛ ਵੀ ਕਹਿ ਲਓ ਉਹਨੂੰ, ਤਾਂ ਉਹ ਅੰਦਰ ਤਾਂ ਕੁਛ ਨਾ ਕੁਛ ਤਾਂ ਚੇਂਜਿੰਗ ਹੁੰਦੀ ਹੈ ਨਾ ਜੀ, ਹੈ ਨਾ ਜੀ।
ਹਾਂ ਹਾਂ ਹਾਂ
ਜਿਹੜੇ ਬੰਦੇ ਮਿਸਤਰੀ ਬਣੇ ਦਾ ਕਰਦੇ ਆ ਨੇ, ਮਿਸਤਰੀ ਹੈਗੇ ਨੇ, ਉਹਨਾਂ ਦੇ ਉਹੀ ਜੀ ਉਹਨਾਂ ਦਾ ਕੁਦਰਤ ਦੇ ਹੀ ਇਹ ਕੁਝ ਬਣਾਈਆਂ ਹੋਈਆਂ ਹੈਗੀਆਂ, ਉਹਨਾਂ ਨੇ ਉਹਨੂੰ ਓਨੀ ਓਨੀ ਬੰਦੇ ਨੂੰ ਸੋਝੀ ਦਿੱਤੀ ਹੁੰਦੀ ਹੈ, ਹਨਾ, ਖੂਨ 'ਚ ਹੁੰਦੀ ਜ਼ਰੂਰ ਹੈ ਹਰ ਇੱਕ ਦੇ, ਜਿਹਦੇ ਵੀ ਕੋਈ ਵੀ ਇੱਕ ਪਿੱਛਾ ਕੀ ਤੁਹਾਡਾ ਕੀ ਪਿਛੋਕੜ ਕੀ ਆ, ਹਨਾ।
ਹੂੰ ਖੂਨ ਚ ਹੁੰਦੀ ਆ ਨਾ। ਹਾਂ ਹੂੰ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਇੱਥੇ ਜਿਵੇਂ ਕਣਕ ਝੋਨਾ ਜਿਹੜਾ ਉਹ ਵੀ ਬੀਜਦੇ ਹੋ ਇਸ ਦੇ ਵਿੱਚ?
ਨਹੀਂ, ਝੋਨਾ ਨਹੀਂ ਲਾਉਂਦੇ ਜੀ।
ਅੱਛਾ
ਝੋਨਾ ਤਾਂ ਸਮਝ ਲਓ ਦੋ ਹਜ਼ਾਰ ਅਠਾਰਾਂ ਦਾ ਲੱਗਾ, ਦੋ ਹਜ਼ਾਰ ਸਤਾਰਾਂ ਦਾ ਲੱਗਿਆ ਹੋਇਆ ਤੇ ਝੋਨਾ।
ਅੱਛਾ, ਉਹ ਤੋਂ ਬਾਅਦ ਨਹੀਂ ਝੋਨਾ
ਨਹੀਂ, ਝੋਨਾ ਨਹੀਂ ਲੱਗਿਆ ਜੀ। ਕਣਕ ਥੋੜ੍ਹੀ ਬਹੁਤ ਲਾ ਲੈਂਦੇ ਆਪਦੇ ਵਾਸਤੇ ਤੇ ਉਹ ਨਹੀਂ।
ਵੈਸੇ। ਹਾਂ, ਵੈਸੇ ਮੈਂ ਤੁਹਾਡੇ ਤੋਂ ਹੋਰ ਜਾਣਨਾ ਚਾਹੂੰਗਾ, ਝੋਨਾ ਜੇ ਲਾਉਣਾ ਹੋਵੇ ਤਾਂ ਲਾ ਸਕਦੇ ਆ ਪੰਜਾਬ 'ਚ ਜਾਂ ਨਹੀਂ ਲਾਉਣਾ ਚਾਹੀਦਾ, ਜਾਂ ਕਿੰਨਾ ਕੁ ਲਾਉਣਾ ਚਾਹੀਦਾ, ਕੀ ਤੁਹਾਡਾ ਮਨ ਕਹਿੰਦਾ ਇਹਦੇ ਬਾਰੇ?
ਨਹੀਂ ਲਾਉਣਾ ਚਾਹੀਦਾ, ਨਹੀਂ ਹੋਣਾ ਨਹੀਂ ਚਾਹੀਦਾ ਜੀ।
ਝੋਨਾ ਨਹੀਂ ਲਾਉਣਾ?
ਅਸਲ ਦੇ ਵਿੱਚ ਨਾ ਜੀ, ਜੇ ਆਪਾਂ ਪਿੱਛੇ ਜਾ ਕੇ ਦੇਖਾਂਗੇ ਨਾ ਜੀ, ਜੋ ਸੱਠ ਸੱਤਰ ਸਾਲ ਤੋਂ ਪਿੱਛੇ ਜਾਂਦੇ ਆ ਹਨਾ, ਤਾਂ ਉਦੋਂ ਜਿਹੜੀ ਖੇਤੀ ਸੀ ਨਾ, ਗਰਮੀਆਂ ਦੇ ਵਿੱਚ ਕੋਈ ਜ਼ਿਆਦਾ ਫਸਲਾਂ ਨਹੀਂ ਸੀ ਬੀਜੀਆਂ ਜਾਂਦੀਆਂ।
ਹਾਂ ਹਾਂ ਹੂੰ
ਗਰਮੀ ਦੇ ਵਿੱਚ ਤਾਂ ਫਸਲਾਂ ਉਨੀਆਂ ਨਹੀਂ ਹੁੰਦੀਆਂ, ਉਦੋਂ ਵੀ ਨਹੀਂ ਸੀ ਹੁੰਦੀਆਂ ਉਨੀਆਂ ਜ਼ਿਆਦਾ, ਬਹੁਤ ਥੋੜ੍ਹਾ ਬਹੁਤ ਕਪਾਹ ਨਰਮਾ ਲਾ ਲੈਂਦੇ ਸੀ ਹਨਾ।
ਫਸਲ ਹਾਂ ਹਾਂ ਹੂੰ
ਤੇ ਜ਼ਿਆਦਾਤਰ ਫਸਲਾਂ ਹਮੇਸ਼ਾ ਤੁਸੀਂ ਦੇਖੋਗੇ ਫਸਲਾਂ ਦੀ ਜਿਹੜੀ ਗਿਣਤੀ ਹੈ ਨਾ ਜ਼ਿਆਦਾ ਆਹ ਅਪ੍ਰੈਲ ਤੋਂ ਪਹਿਲਾਂ, ਅਪ੍ਰੈਲ ਤੋਂ ਉਧਰੋਂ ਸਾਉਣ ਭਾਦੋਂ ਤੋਂ ਲੈ ਕੇ ਆਹ ਚੇਤ ਵਿਸਾਖ ਤੱਕ ਹੈ ਜ਼ਿਆਦਾ ਜਿਹੜੀਆਂ ਫਸਲਾਂ ਗਿਣਤੀ ਹੁੰਦੀ ਆ, ਚੀਜ਼ਾਂ ਹੁੰਦੀਆਂ ਪੈਦਾ।
ਹੂੰ ਹੂੰ ਹਾਂ ਫਸਲਾਂ। ਹੂੰ ਬਿਲਕੁਲ, ਚਾਹੇ ਸਬਜ਼ੀਆਂ ਫਲ ਉਹ ਵੀ ਇਹਦੇ 'ਚ ਜ਼ਿਆਦਾ ਹਾਂ ਭਰਮਾਰ ਹੋ ਜਾਂਦੀ ਹੈ।
ਮੰਨ ਲਓ ਕੋਈ ਦੇਖੋ ਤੁਸੀਂ ਕਿੰਨਾ ਇਹ ਇੰਨੇ ਸਮੇਂ ਆਹ ਜਿਹੜੇ ਛੇ ਸੱਤ ਮਹੀਨੇ ਆ ਇਹਦੇ 'ਚ ਜ਼ਿਆਦਾ ਹੁੰਦੀ ਆ, ਤੇ ਜਿਹੜੇ ਅਗਲੇ ਚਾਰ ਪੰਜ ਮਹੀਨੇ ਜਿਹੜੇ ਆ ਉਹਨਾਂ 'ਚ ਉਨੀ ਚੀਜ਼ ਨਹੀਂ ਹੁੰਦੀ।
ਹੂੰ ਬਿਲਕੁਲ। ਹੂੰ ਤੁਸੀਂ ਫਿਰ ਉਹਨਾਂ ਚਾਰ ਪੰਜ ਮਹੀਨਿਆਂ 'ਚ ਕੀ ਕਰਦੇ ਹੋ?
ਉਹ ਅਸੀਂ ਕੁਛ ਜ਼ਿਆਦਾ ਨਹੀਂ ਲਾਉਂਦੇ, ਕੁਛ ਨਹੀਂ ਲਾਉਂਦੇ। ਉਹ 'ਚ ਪੱਕੀਆਂ ਚੀਜ਼ਾਂ ਲਾਉਂਦੇ ਜਿਵੇਂ ਗੰਨਾ ਤਾਂ ਚਲੋ ਹੁੰਦਾ ਹੀ ਆ, ਹਲਦੀ ਲੱਗਦੀ ਹੈ ਉਹਦੀ ਰੁੱਤੀ ਇਹ ਆ, ਉਹ ਲਾ ਲੈਂਦੇ ਆ ਜੀ।
ਅੱਛਾ ਹਾਂ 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 ਹੂੰ
ਹੋ ਹੋਰ ਇਸ ਤੋਂ ਬਾਅਦ ਅਸੀਂ ਬਜ- ਕੁਛ ਚੀਜ਼ ਬਿਜਾਈ ਨਹੀਂ ਕਰਦੇ।
ਅੱਛਾ। ਹੈ ਬਾਈ, ਹੈ ਬਾਈ ਰਾਜਵਿੰਦਰ ਜੀ, ਜਿਵੇਂ ਆਪਾਂ ਦੇਖਦੇ ਅੱਜ ਕੱਲ੍ਹ ਤਾਂ ਜਿਹੜੇ ਕੱਲੀ ਕਿਸਾਨ ਕੋਲੇ ਵੱਡਾ ਟਰੈਕਟਰ ਨਹੀਂ, ਚੰਗੇ ਬੂਫਰ ਨਹੀਂ ਲੱਗੇ, ਵਧੀਆ ਹਲ ਨਹੀਂ ਪਾਏ, ਉਹਨੂੰ ਕਿਸਾਨ ਹੀ ਨਹੀਂ ਮੰਨਦੇ ਯਾਰ ਵੀ ਇਹਦੇ ਕੋਲ ਟਰੈਕਟਰ ਹੈ ਨਹੀਂਗਾ ਹੈ।
ਹਾਂ, ਫਿਰ ਉਹਨੂੰ ਵਿਹਲਾ ਰੱਖ ਲਈਦਾ ਉਹਨੂੰ। ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕੋਲੇ ਫਿਰ ਹੈਗਾ?
ਆਪਣੇ ਕੋਲ ਮੈਸੀ ਹੈਗਾ ਜੀ ਇਹ ਪੁਰਾਣਾ ਬਿਆਸੀ ਮਾਡਲ ਆ ਜੀ।
ਅੱਛਾ, ਸਰ ਜਾਂਦਾ ਇਹਦੇ ਨਾਲ?
ਹਾਂ ਹਾਂ, ਕਰਨਾ ਕੀ ਹੈ, ਸਹੀ ਮੈਨੇਜ ਤਾਂ ਕਹਿੰਦਾ ਭਾਰਾ ਮਸ਼ੀਨਰੀ ਤੇ ਤੁਹਾਡੇ ਖੇਤ 'ਚ ਜਾਣੀ ਨਹੀਂ ਚਾਹੀਦੀ ਜੀ।
ਹੂੰ ਅੱਛਾ, ਹਲਕੀ ਚੀਜ਼ ਹੀ ਹੋਣੀ ਚਾਹੀਦੀ।
ਹਾਂਜੀ ਹਾਂਜੀ, ਹਲਕੀ ਹੋਣੀ ਹੋਣੀ ਚਾਹੀਦੀ ਹੈ ਜੀ ਸਹੀ ਤਾਂ।
ਫਿਰ ਤੁਸੀਂ ਇੱਥੇ ਕਿਹੜੇ ਕਿਹੜੇ ਮਤਲਬ ਇਕਵਿਪਮੈਂਟ ਯੂਜ਼ ਕਰਦੇ ਹੋ, ਕਿਹੜੇ ਕਿਹੜੇ ਹਲ?
ਹਾਂਜੀ, ਕਿਉਂ ਮੈਂ ਵੈਸੇ ਹਾਲ ਹੀ ਹੈ ਜੀ, ਹਾਲਾ ਸੁਹਾਗਾ ਹੈ, ਬਸ ਹੋਰ ਤਾਂ ਬਾਹਲੀ ਲੋੜ ਨਹੀਂ ਪੈਂਦੀ ਜੀ, ਹੋ ਜਾਂਦੀ ਹੈ ਜੀ।
ਹਾਂ ਅੱਛਾ, ਹਲ ਸੁਹਾਗੇ ਨਾਲ ਖੇਤੀ ਹੋਈ ਜਾਂਦੀ ਹੈ
ਸਾਡੇ ਕੋਲ ਬਾਹਲੀ ਸਾਨੂੰ ਤਵੀਆਂ ਤੁਵੀਆਂ ਕਿਰਾਏ ਤੇ ਮਿਲ ਜਾਂਦੀਆਂ, ਲੈ ਆਈ ਦੀਆਂ ਜੀ।
ਜੇ ਲੋੜ ਪਵੇ ਤਾਂ ਉਹਨਾਂ।
ਹਾਂਜੀ ਹਾਂਜੀ, ਮੰਨ ਲਓ ਜਦੋਂ ਕਿਤੇ ਵਾਹੁਣਾ ਗੰਨੇ ਵਾਲਾ ਵਾਹਣ।
ਹੂੰ
ਹਾਂਜੀ, ਹੋਰ ਕੋਈ ਬਾਹਲੀਆਂ ਮਸ਼ੀਨਾਂ ਦੀ ਜਾਂ ਕੋਈ ਇਕਵਿਪਮੈਂਟ ਦੀ ਲੋੜ ਨਹੀਂ ਪੈਂਦੀ ਹੈਵੀ ਦੀ।
ਹੂੰ ਉੱਦਾਂ ਫਿਰ ਜਿਵੇਂ
ਇਸ ਕੰਮ 'ਚ ਤਾਂ ਲੋੜ ਨਹੀਂ ਪੈਂਦੀ, ਉਧਰ ਉਧਰ ਸਰਦਾ ਨਹੀਂ, ਉਧਰ ਸਰਦਾ ਨਹੀਂ, ਕਿਉਂਕਿ ਉਧਰ ਟਾਈਮ ਬਹੁਤ ਸ਼ਾਰਟ ਹੁੰਦਾ ਉਹਨਾਂ ਦਾ।
ਹੂੰ ਉਧਰ ਨਹੀਂ ਸਰਦਾ। ਹੂੰ ਹਾਂ
ਸਿਸਟਮ ਹੀ ਇਦਾਂ ਦਾ ਬਣਾਤਾ ਵੀ ਉਹ ਤਿੰਨ ਫਸਲਾਂ ਦੇ ਚੱਕਰ ਨੇ ਵਿੱਚੋਂ ਟਾਈਮ ਹੀ ਖਤਮ ਕਰਤਾ।
ਹਾਂ ਹਾਂ
ਫਸਲ ਬੀਜਣੀ ਆ ਬੀਜੀ ਗਈ, ਇਹਨੂੰ ਇਹ ਇਹਨੂੰ ਵੱਢ ਕੇ ਆਹ ਬੀਜਣ ਵਾਸਤੇ ਵਿੱਚ ਕੋਈ ਟਾਈਮ ਨਹੀਂ, ਗੈਪ ਹੀ ਹੈ ਨਹੀਂ, ਉੱਤੇ ਹੀ ਆ ਉਹ, ਇੱਕ ਦੂਜੇ ਦੇ ਉੱਤੇ ਚੜ੍ਹਦੀ ਆ ਉਹ, ਬਹੁਤ ਸਪੀਡ ਫਿਰ ਉੱਥੇ ਉਹ ਚੱਲਦੀ ਆ।
ਹੂੰ ਹੂੰ ਗੈ ਗੈਪ ਨਹੀਂ ਹੈਗਾ ਕੋਈ। ਹਾਂ ਨਾ, ਇਸੇ ਕਰਕੇ ਐਡਵਾਂਸ ਮਸ਼ੀਨਰੀ ਵੀ ਚਾਹੀਦੀ ਆ।
ਹਾਂ, ਵੀ ਉਹਦੇ ਵਿੱਚ ਕੋਈ ਗੈਪ ਨਹੀਂ ਹੈਗਾ, ਵੀ ਉਹ ਇੰਨਾ ਬਣ ਗਿਆ ਨਾ
ਹਾਂ ਜੀ।
ਹੂੰ।
ਵੀ ਉਹ ਫਿਰ ਇਸ ਕਰਕੇ ਉਹਦੇ ਵਾਸਤੇ ਤਾਂ ਫਿਰ ਮਸ਼ੀਨਰੀ ਬਿਨਾਂ ਨਹੀਂ ਚੱਲਦਾ।
ਤੁਸੀਂ ਫਿਰ ਜ਼ਮੀਨ ਨੂੰ ਖੁੱਲਾ ਟਾਈਮ ਦਿੰਦੇ ਹੋ ਹੈ ਵੀ ਆਪਦੀ ਮਰਜ਼ੀ ਕਰ।
ਹਾਂ ਅਸੀਂ ਬਾ ਹਾਂਜੀ ਹਾਂਜੀ, ਉਹਦੇ ਨਾਲ ਵੀ ਫਿਰ ਆਪਣੀ ਜ਼ਮੀਨ ਠੀਕ ਹੁੰਦੀ ਹੈ ਜੀ ਆਪਣੀ।
ਹੂੰ। ਹਾਂ, ਇਹ ਜਿਵੇਂ ਆਪਣੇ ਮਨੁੱਖ ਦੇ ਅੰਦਰ ਆ ਜੀ, ਕਹਿੰਦੇ ਕਿ ਬਹੁਤ ਸਾਰੀਆਂ ਬਿਮਾਰੀਆਂ ਨਾਲ ਲੜਨ ਦੀ ਤਾਕਤ ਆਪਣੇ ਵਿੱਚ ਆ ਹਨਾ, ਆਪਾਂ ਆਪ ਠੀਕ ਕਰ ਲੈਂਦੇ ਆ।
ਹਾਂ ਹਾਂ
ਉਵੇਂ ਜ਼ਮੀਨ ਵੀ ਹੈ ਵੀ ਜਿਵੇਂ ਆਪਦੇ ਆਪ ਨੂੰ ਆਪੇ ਠੀਕ ਕਰ ਲੈਂਦੀ ਹੈ ਜੇ ਖਰਾਬ ਹੋਵੇ।
ਹਾਂਜੀ, ਇਹਨੂੰ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਖੁੱਲੀ ਛੱਡੋ,
ਹਾਂ
ਜਿੰਨੀ ਕੋਈ ਉਹਦੇ 'ਚ ਕੋਈ ਆਪਣੇ ਫੰਗੀਸਾਈਡ ਫੰਗਸ ਬਣਦੀਆਂ ਜਾਂ ਕੋਈ ਇਹ ਲੱਗਦੀ ਬੈਕਟੀਰੀਆ, ਉਹਨੇ ਆਪੇ ਹੀ ਧਰਤੀ ਨੇ ਠੀਕ ਕਰ ਲੈਣੇ ਆ।
ਹਾਂ
ਫਿਰ ਉਹ ਜਦੋਂ ਉਹਨੂੰ ਲੱਗੂਗਾ ਉਹਦੇ 'ਚ ਘਾਹ ਉੱਗਿਆ ਹੋਊਗਾ, ਉਹਨੇ ਧਰਤੀ ਨੇ ਆਪੇ ਢੱਕ ਲੈਣਾ ਆਪਣੇ ਆਪ ਨੂੰ,
ਹਾਂ, ਬਿਲਕੁਲ।
ਹੈ ਨਾ ਜੀ। ਆਹ ਜਿਹੜੀਆਂ ਚੀਜ਼ਾਂ ਕਰ ਰਹੇ ਇਹ ਤਾਂ ਸਾਡੀ ਛੇੜਛਾੜ ਆ ਨਾ, ਸਾਡੇ ਆਪਦੇ ਮਤਲਬ ਦੀ ਛੇੜਛਾੜ ਆ, ਅਸੀਂ ਆਹ ਕਰ ਲਿਆ ਸੀ, ਉਹ ਕਰ ਲਿਆ, ਹੈ ਨਾ।
ਹੂੰ
ਤੇ ਉਹਨੂੰ ਤਾਂ ਪਤਾ ਉਹ ਜਿੱਥੇ ਜਿੱਥੇ ਮਰਜ਼ੀ ਘਾਹ ਉਗਾ ਲੈਂਦੀ ਆ, ਤਾਂ ਧਰਤੀ ਤਾਂ ਜੀ ਢੱਕ ਲੈਂਦੀ ਆਪਣੇ ਆਪ ਨੂੰ।
ਹੂੰ, ਬਿਲਕੁਲ।
ਹਾਂਜੀ
ਮੇਰਾ ਇੱਕ ਦੋਸਤ ਆ, ਕੁਦਰਤੀ ਖੇਤੀ ਉਹ ਕਰਦਾ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਯਾਰ ਆਪਣੀ ਜ਼ਮੀਨ ਇੰਨੀ ਵਧੀਆ ਨਾ, ਬੰਦਾ ਮਾਰ ਕੇ ਦੱਬਦੇ ਹਰਾ ਹੋ ਜਾਂਦਾ ਕਹਿੰਦੇ।
ਬਿਲਕੁਲ। ਪੂਰੀ ਦੁਨੀਆ ਪੂਰੀ ਦੁਨੀਆ ਨਾਰਥ ਇੰਡੀਆ ਜਿਹੜਾ ਉੱਤਰੀ ਭਾਰਤ ਦਾ ਏਰੀਆ ਜਿਹੜਾ ਹੈ ਨਾ, ਹਰਿਆਣਾ, ਪੰਜਾਬ, ਕੁਛ ਏਰੀਆ ਯੂਪੀ ਦਾ ਆ ਜਾਂਦਾ, ਮਤਲਬ ਇਹ ਜਿਹੜਾ ਏਰੀਆ ਹੈ ਪੂਰੀ ਦੁਨੀਆ ਦਾ ਇੱਕ ਸਭ ਤੋਂ ਉੱਤਮ ਖਿੱਤਾ ਹੈ।
ਹਾਂ। ਹੂੰ
ਔਰ ਜਿੱਥੇ ਅਸੀਂ ਪੈਦਾ ਹੋਏ ਹੋਏ ਹਾਂ, ਇੱਦੋਂ ਸਾਡੇ ਚੰਗੇ ਕਰਮ ਕੀ ਹੋਣਗੇ?
ਹੂੰ
ਅਸੀਂ ਇਹਨੂੰ ਛੱਡ ਕੇ ਅਸੀਂ ਵਿਦੇਸ਼ਾਂ ਦੇ ਵਿੱਚ ਜਾਈਏ ਜਿੱਥੇ ਕੋਈ ਮੌਸਮ ਦਾ ਨਹੀਂ, ਕਿਸੇ ਦਾ ਕੁਛ ਹੋਰ ਨਹੀਂ, ਹੈ ਨਾ, ਤਾਂ ਫਿਰ ਉਹ ਕਿੰਨਾ ਕੁ ਸਾਡੇ ਵਾਸਤੇ ਚੰਗਾ ਉਹ।
ਹੂੰ ਹੂੰ ਹੂੰ
ਫਿਰ ਇਹ ਦੇਖੋ ਵੀ ਇੱਥੇ ਸਾਡੇ ਕਿੰਨੀਆਂ ਚੀਜ਼ਾਂ ਅਸੀਂ ਪੈਦਾ ਹੁੰਦੀਆਂ, ਕਿੰਨੀਆਂ ਕਿਹੜੀ ਚੀਜ਼ ਆ ਜਿਹੜੀ ਸਾਡੇ ਨਿੱਤ ਵਰਤੋਂ ਦੀ ਖਾਣ ਵਾਲੀ ਚੀਜ਼ ਸਾਡੇ ਪੈਦਾ ਨਹੀਂ ਹੁੰਦੀ।
ਹੂੰ ਹੂੰ
ਤੇ ਉੱਥੇ ਤਾਂ ਇੱਕੋ ਹੀ ਚੀਜ਼, ਮੰਨ ਲਓ ਜੇ ਆਪਾਂ ਬਾਹਰਲੇ ਮੁਲਕਾਂ ਨੂੰ, ਜਿਵੇਂ ਤੁਸੀਂ ਕਿਹਾ ਵੀ ਲੋਕ ਉੱਥੇ ਜਾਣਾ ਚਾਹੁੰਦੇ ਆ ਜਾਂ ਜਾਂਦੇ ਹਨਾ, ਵੀ ਇੱਕ ਇੱਕ ਚੀਜ਼ ਹੀ ਪੈਦਾ ਹੁੰਦੀ ਆ ਉੱਥੇ।
ਹੂੰ ਹੂੰ
ਕਿੰਨੀਆਂ ਚੀਜ਼ਾਂ ਜਿਹੜੀਆਂ ਸਾਡੇ ਇੱਥੇ ਉਹੀ ਵੀ ਪੈਦਾ ਹੋ ਜਾਂਦੀਆਂ ਜਿਨ੍ਹਾਂ ਦੀ ਸਾਨੂੰ ਹਲੇ ਉਨੀ ਵੈਲਿਊ ਦਾ ਨਹੀਂ ਪਤਾ ਹੈਗਾ, ਆਪੇ ਹੀ ਹੋਈ ਜਾਂਦੀਆਂ।
ਆਪੇ ਹੀ ਹੋ ਜਾਂਦੇ ਜੜੀ ਬੂਟੀਆਂ ਵੀ ਹਨਾ। ਬਿਲਕੁਲ। ਹਾਂ, ਅੱਛਾ ਬਾਈ, ਇੱਥੇ ਫਿਰ ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਤੁਸੀਂ?
ਇੱਥੇ ਸਾਡੇ ਤਿੰਨ ਕੁ ਬੰਦੇ ਤਾਂ ਪੱਕੇ ਹੀ ਆ ਜੀ, ਹਨਾ, ਤੇ ਉਹ ਰੂਟੀਨ ਦੇ ਵਿੱਚ ਵੀ ਚਾਰ ਪੰਜ ਤਾਂ ਰਹਿੰਦੇ, ਪੰਜ ਛੇ ਰਹਿੰਦੇ ਹੀ ਆ ਜੀ, ਬਾਕੀ ਕੰਮ ਦੇ ਹਿਸਾਬ ਨਾਲ ਹੈਗੇ ਆ ਜੀ।
ਹੂੰ ਹੂੰ ਜਿਹੜੀ ਘੱਟੋ ਘੱਟ ਦਸ ਕੁ ਲੋਕ ਹੈਗੇ ਤੁਹਾਡੇ ਨਾਲ ਇੱਥੇ ਜੁੜੇ ਹੋਏ।
ਹਾਂ, ਜੁੜ ਰਹਿੰਦੇ ਆ, ਸੱਤ ਅੱਠ ਤਾਂ ਰਹਿੰਦੇ ਰਹਿੰਦੇ ਆ, ਦਸ ਵੀ ਹੋ ਜਾਂਦੇ ਆ, ਬਾਰਾਂ ਵੀ ਹੋ ਜਾਂਦੇ ਆ ਲੋੜ ਮੁਤਾਬਕ, ਹਨਾ।
ਹਾਂ। ਹੂੰ
ਬਾਕੀ ਇਹ ਜਿਵੇਂ ਹੁਣ ਸਿਆਲਾਂ 'ਚ ਆਮ ਕੰਮ ਨਹੀਂ ਹੁੰਦਾ, ਕੰਮ ਕਿਤੇ ਵੀ ਖੇਤੀ ਦੇ ਦੂਜੇ ਕੰਮ 'ਚ ਕੋਈ ਕੰਮ ਨਹੀਂ ਹੁੰਦਾ, ਸਾਡੇ ਕੋਲੇ ਕੰਮ ਹੁੰਦਾ, ਕਿਉਂਕਿ ਸਾਡਾ ਅਸੀਂ ਗੁੜ ਬਣਾਉਣੇ ਆ, ਘਲਾੜਾ ਲੱਗਿਆ ਹੋਇਆ, ਗੁੜ ਸ਼ੱਕਰ ਬਣਾਉਣੇ ਆ, ਸਾਨੂੰ ਉਦੋਂ ਸਿਆਲਾਂ 'ਚ ਚੱਲਣਾ।
ਹੂੰ ਹੂੰ ਅੱਛਾ। ਹੂੰ ਹੂੰ ਬਿਲਕੁਲ। ਮੈਂ ਦੇਖਿਆ ਤੁਹਾਡਾ ਇੱਥੇ ਇੱਕ ਪਰਿਵਾਰ ਵਾਂਗੂ ਮਾਹੌਲ ਹੈ, ਇੱਕ ਦਿਨ ਹਾਸਾ ਮਜ਼ਾਕ ਵੀ ਚੱਲਦਾ ਹਨਾ, ਤੇ ਉਵੇਂ ਖੁੱਲ ਕੇ ਵਧੀਆ ਕੰਮ ਹੁੰਦਾ।
ਹਾਂ ਹਾਂ ਹਾਂਜੀ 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 ਤੇ ਹਾਂਜੀ ਹਾਂਜੀ ਇਹਨਾਂ ਨੂੰ ਸਾਨੂੰ ਕੋਈ ਇਹ ਨਹੀਂ ਇਹ ਨਹੀਂ ਆਪਾਂ ਇਹਨਾਂ ਨੂੰ ਨੌਕਰ ਦਾ ਉਹ ਨਹੀਂ ਹੈਗਾ ਵੀ ਆਪਾਂ ਇਹ ਨੌਕਰ ਨਹੀਂ ਆਪਣੇ ਹੈਗੇ, ਆਪਣੀ ਸੀਰੀ ਸਾਂਝੀ ਹੋਈ ਆ ਇੱਕ ਤਰ੍ਹਾਂ ਦੀ, ਜਿਵੇਂ ਪਹਿਲਾਂ ਚੱਲਦਾ ਸੀ ਇੱਥੇ, ਹਨਾ।
ਹੂੰ ਹੂੰ ਹੂੰ
ਹਾਂ, ਸਾਰੇ ਇੱਕ ਦੂਜੇ ਨਾਲ ਵਧੀਆ ਉਹ ਕਹਿੰਦੇ।
ਜਿਵੇਂ ਬਾਈ ਫਿਰ ਪੈਸੇ ਬਿਨਾਂ ਤਾਂ ਨਹੀਂ ਸਰਦਾ ਨਾ ਇੱਥੋਂ, ਫਿਰ ਕਿੰਨਾ ਕੁ ਮੁਨਾਫਾ ਕਿੰਨਾ ਕੁ ਹੁੰਦਾ ਤੁਹਾਨੂੰ?
ਇਹ ਮੁਨਾਫਾ ਨਹੀਂ, ਇਹ ਮੁਨਾਫਾ ਪੈਸੇ ਦਾ ਨਹੀਂ ਹੈਗਾ ਜੀ।
ਹਾਂ।
ਇਹ ਚ ਮੁਨਾਫਾ ਤੁਹਾਡੀ ਸੈਟੀਸਫੈਕਸ਼ਨ ਦਾ, ਤੁਹਾਡੀ ਜ਼ਿੰਦਗੀ ਦਾ ਹੈ, ਸਕੂਨ ਦਾ ਹੈ।
ਸਕੂਨ ਦਾ ਹੈ।
ਉਹਨੂੰ ਕਿੰਨੇ ਉਹਦੀ ਕੀ ਵੈਲਿਊ ਤੁਸੀਂ ਮੰਨਦੇ ਹੋ?
ਹਾਂ। ਹੂੰ।
ਸਕੂਨ, ਜੇ ਕਿਸੇ ਨੂੰ ਸਕੂਨ ਮਿਲ ਜੇ, ਉਹ ਕੀ ਕੀਮਤ ਪਾਊਗਾ ਉਹਦੀ?
ਕੋਈ ਕੀਮਤ ਨਹੀਂ ਉਹਦੀ।
ਜੇ ਉਹਨੂੰ ਆਰਾਮ ਦੀ ਜ਼ਿੰਦਗੀ ਉਹ ਜਿਉਣ ਨੂੰ ਮਿਲੇ, ਉਹਨੂੰ ਵਧੀਆ ਭੋਜਨ ਖਾਣ ਨੂੰ ਮਿਲੇ, ਬਿਮਾਰੀਆਂ ਰਹਿਤ ਹੋ ਰਵੇ, ਉਹਦੀ ਕੀ ਕੀਮਤ ਪਾਊਗਾ?
ਹੂੰ।
ਉਹ ਤਾਂ ਉਹ ਬੰਦਾ ਹੀ ਕੀਮਤ ਪਾਊਗਾ ਨਾ ਜਿਹਨੂੰ ਇਹ ਚੀਜ਼ਾਂ ਮਿਲਦੀਆਂ ਨਹੀਂ। ਉਹਦੇ ਕੋਲ ਪੈਸਾ ਤਾਂ ਬਹੁਤ ਆ, ਉਹ ਕੀਮਤ ਪਾ ਸਕਦਾ।
ਹਾਂ।
ਆਮ ਬੰਦੇ ਦੇ ਨਹੀਂ ਉਹਨੂੰ ਕੋਈ ਦੱਸ ਸਕਦਾ ਵੀ ਮੈਂ ਉਹ ਕੀਮਤ ਆ ਜੀ।
ਹੂੰ। ਬਿਲਕੁਲ।
ਹੁਣ ਉਹਨੂੰ ਦੇਖ ਲਓ ਕਿੰਨੀ ਕੁ ਉਹਨੂੰ ਆਪਾਂ ਕਰ ਸਕਦੇ ਆ ਜੀ।
ਹਾਂ, ਉਹਦੀ ਤਾਂ ਕੀਮਤ ਹੀ ਹੈ ਨਹੀਂ ਕੋਈ ਨਾ, ਤਾਂ ਅਣਮੁੱਲ ਹੈ।
ਹਾਂ, ਇਹਦੇ ਚ ਜੇ ਚਾਹੋ ਤਾਂ ਮੈਂ ਇੱਕ ਛੋਟੀ ਜਿਹੀ ਆਪਦੇ ਤੇ ਉਦਾਹਰਨ ਦੱਸ ਸਕਦਾ ਜੀ।
ਹਾਂ, ਜ਼ਰੂਰ।
ਐਤਕੀ ਵੀ ਜਿਹੜੀ ਦੀਵਾਲੀ ਲੰਘ ਕੇ ਗਈ ਹੈ ਜੀ, ਮੈਂ ਬਿਮਾਰ ਹੋ ਗਿਆ ਸੀਗਾ ਜੀ।
ਹੂੰ। ਹਾਂ।
ਮੈਨੂੰ ਪੈਂਕਰੀਆਸ ਅਟੈਕ ਹੋ ਗਿਆ ਸੀਗਾ ਜੀ ਮੈਨੂੰ, ਤੇ ਆਪਣੇ ਡਾਕਟਰ ਸਾਹਿਬ ਨੇ ਨਿਹਾਲ ਸਿੰਘ ਵਾਲੇ, ਮੈਂ ਉਹਨਾਂ ਕੋਲੇ ਜਾ ਵੜਿਆ ਤਾਂ ਮੈਨੂੰ ਉਦੋਂ ਨਹੀਂ ਸੀ ਪਤਾ ਵੀ ਮੈਨੂੰ ਇਹ ਪ੍ਰੋਬਲਮ ਆ।
ਅੱਛਾ। ਹੂੰ। ਹੂੰ।
ਤੇ ਉਹ ਕਹਿੰਦੇ ਵੀ ਜਲਦੀ ਜਲਦੀ ਤੂੰ ਕਿਤੇ ਵੱਡੇ ਹਸਪੀਟਲ ਚੱਲ ਜਾ।
ਹੂੰ।
ਤੇ ਉਹਨਾਂ ਨੇ ਮੈਨੂੰ ਦਵਾ ਭੇਜਤਾ। ਮੈਂ ਚਲੋ ਮੈਂ ਬਠਿੰਡੇ ਗਿਆ, ਮੈਂ ਸੱਤ ਦਿਨ ਆਈ ਸੀ ਯੂ ਚ ਰਿਹਾ ਜੀ।
ਅੱਛਾ।
ਮੈਂ ਸੱਤਾਂ ਦਿਨਾਂ ਚ ਰਿਕਵਰ ਹੋ ਕੇ ਬਾਹਰ ਆ ਗਿਆ।
ਹੂੰ।
ਉਹ ਡਾਕਟਰ ਅਚਰਜ ਸੀਗੇ ਵੀ ਇਸ ਕੰਮ ਵਾਲਾ ਬੰਦਾ ਸੱਤਾਂ ਦਿਨਾਂ ਚ ਬਾਹਰ ਚੱਲ ਜੇ।
ਹਾਂ।
ਔਰ ਮੈਨੂੰ ਇਹ ਲੱਗਦਾ ਸੀ ਵੀ ਜਿੰਨੇ ਕੁ ਮੇਰੇ ਉੱਥੇ ਪੈਸੇ ਲੱਗੇ ਸੀ, ਮੈਂ ਬਹੁਤ ਪੈਸੇ ਲੱਗ ਗਏ।
ਹਾਂ।
ਤੇ ਉਹ ਕਹਿੰਦੇ ਕੁਝ ਵੀ ਨਹੀਂ, ਵੀ ਇਹ ਪੈਸੇ ਕੁਝ ਵੀ ਨਹੀਂ, ਇਹ ਬਿਮਾਰੀ ਦੇ ਜਿਵੇਂ ਤੈਨੂੰ ਉਹ ਹੋਇਆ ਸੀ ਨਾ ਅਟੈਕ, ਮਤਲਬ ਤੂੰ ਹੋਰ ਪੰਜ ਸੱਤ ਦਸ ਘੰਟੇ ਤੇਰੇ ਲੰਘ ਜਾਂਦੇ ਤਾਂ ਇੱਥੇ ਉਸ ਦਾ ਤਿੰਨ ਮਹੀਨੇ ਪਿਆ ਰਹਿੰਦਾ, ਢਾਈ ਮਹੀਨੇ ਪਿਆ ਰਹਿੰਦਾ, ਤੇਰਾ ਪੰਦਰਾਂ ਲੱਖ ਲੱਗਦਾ, ਤੇਰਾ ਵੀਹ ਲੱਖ ਲੱਗਦਾ।
ਅੱਛਾ। ਹੂੰ। ਹੂੰ।
ਇਹ ਦੋ ਢਾਈ ਲੱਖ ਰੁਪਇਆ ਮੇਰਾ ਲੱਗਿਆ, ਢਾਈ ਲੱਖ ਰੁਪਇਆ ਲੱਗਿਆ, ਤਾਂ ਕਦੇ ਕੁਝ ਵੀ ਨਹੀਂ।
ਹੂੰ।
ਇਹ ਡਾਕਟਰਾਂ ਦੀ ਵਰਡਿੰਗ ਸੀ।
ਹੂੰ।
ਫਿਰ ਉਹ ਦੇਖ ਲਓ ਉਹ ਕਿਉਂ ਹੋਇਆ ਜੀ ਉਹ ਇਮਿਊਨਿਟੀ ਮਿੱਟੀ ਦੀ ਦੇਣ ਆ ਜੀ।
ਉਹ ਤੁਹਾਡੀ ਇਸ ਮਿੱਟੀ ਦੀ ਦੇਣ ਆ। ਹੂੰ।
ਆ ਪਸ਼ੂ ਹੈ, ਪੰਛੀ ਹੈ, ਦਰਖਤ ਹੈ, ਮਿੱਟੀ ਦਾ ਸਾਡਾ ਘਰ ਹੈ, ਘਰ ਵੀ ਸਾਡਾ ਮਿੱਟੀ ਦਾ ਬਣਿਆ, ਕੱਚਾ ਹੀ ਸਾਰਾ ਹੈ, ਹਨਾ।
ਹੂੰ। ਹੂੰ। ਹਾਂ।
ਉਹ ਚੀਜ਼ਾਂ ਸਾਫ਼ ਸੁਥਰੀਆਂ ਜੀ, ਮਾਹੌਲ ਇੱਥੇ ਦੇਖ ਲਓ ਜੀ।
ਹੂੰ। ਬਹੁਤ ਵਧੀਆ ਮਾਹੌਲ ਆ।
ਤਾਂ ਉਹ ਅੱਛਾ ਸੀ, ਮੈਂ ਇੰਨਾ ਕੀ ਆਪਦੇ ਤੇ ਇੰਨਾ ਕੀ ਦੱਸ ਸਕਦਾ ਜੀ। ਹੁਣ ਇਹਨੂੰ ਕੋਈ ਕਿੱਦਾਂ ਲੈਂਦਾ ਉਹ ਵਾਰੀ ਉਹ ਜਿਹੜੇ ਉਹ ਡਾਕਟਰ ਕਹਿੰਦੇ ਆ ਵੀ ਉਹ ਡਾਕਟਰਾਂ ਦੀ ਇਹ ਚਾਰਜ ਸੀਗਾ।
ਹੂੰ। ਜੀ। ਹੂੰ। ਹਾਂ। ਹਾਂ।
ਜਦੋਂ ਉਹਨਾਂ ਨੂੰ ਦੱਸਿਆ ਵੀ ਇਦਾਂ ਕਰਕੇ ਮੈਂ ਤਾਂ ਆਹ ਕੰਮ ਕਰਨਾ, ਕਹਿੰਦੇ ਬਸ ਫਿਰ ਤੈਨੂੰ ਉਹਦੇ ਨਾਲ ਹੀ ਹੈ ਫਰਕ ਰਿਹਾ।
ਹਾਂ, ਉਦੋਂ ਅਸਰ ਦਿਖਿਆ ਇਸ ਚੀਜ਼ ਦਾ। ਹਾਂ, ਇਹ ਮੇਰਾ ਆਖਰੀ ਸਵਾਲ ਇਹੀ ਹੈ ਜੀ, ਜਿਵੇਂ ਹੁਣ ਰੇਹ ਸਪਰੇਅ ਤੁਸੀਂ ਉੱਦਾਂ ਤਾਂ ਨਹੀਂ ਪਾਉਂਦੇ, ਪਰ ਫਿਰ ਵੀ ਕੁਛ ਨਾ ਕੁਛ ਤਾਂ ਆਪਦੇ ਤੌਰ ਤਰੀਕੇ ਨਾਲ ਜਿਹੜਾ ਆਰਗੈਨਿਕ ਹੀ ਹੋਵੇ ਹਨਾ, ਕੁਛ ਰੇਹ ਜਾਂ ਕੁਛ ਵੀ, ਕੀ ਪਾਉਂਦੇ ਹੋ ਫਿਰ ਇਹਨਾਂ ਨੂੰ?
ਇਹ ਨਹੀਂ, ਅਸੀਂ ਕੁਛ ਨਹੀਂ ਜੀ ਪਾਉਂਦੇ, ਕਹਿੰਦੇ ਆ ਤੇ ਬਸ ਰੂੜੀ, ਹਾਂਜੀ ਇਹੀ ਤੇ ਕੁਛ ਨਹੀਂ, ਬਸ ਜਾਂ ਜੰਤਰ ਬੀਜ ਹਰੀ ਖਾਦ ਬੀਜ ਦੀ ਖੇਤ 'ਚ ਜੀ, ਹੈਨਾ।
ਹੂੰ। ਅੱਛਾ। ਹੂੰ। ਹੂੰ।
ਖੇਤ ਦੀ ਰਹਿੰਦ ਖੂੰਹਦ ਜੋੜੀ ਹੈਗੀ ਆ, ਉਹਨੂੰ ਗਾਲ ਕੇ ਉੱਥੇ ਹੀ ਖੇਤ 'ਚ ਪਾਤਾ ਜੀ, ਖੇਤ 'ਚ ਮਿੱਟੀ ਖੇਤ 'ਚ ਜੀ, ਮੰਨ ਲਓ ਉਹੀ ਬਸ ਉਹ ਸਰਕਲ ਘੁੰਮੀ ਜਾਂਦਾ ਜੀ ਹੌਲੀ।
ਯਾਨੀ ਖੇਤ ਦੀ ਮਿੱਟੀ ਖੇਤ 'ਚ ਹੀ। ਅੱਛਾ। ਹੂੰ।
ਬਾਕੀ ਫਿਰ ਦਰਖਤ ਬਹੁਤ ਹੈਗੇ ਨੇ ਜੀ। ਇਹ ਦਰਖਤ ਅਸਲ ਦੇ ਵਿੱਚ ਜਿਹੜੀ ਜ਼ਮੀਨ ਨੂੰ ਉਪਜਾਊ ਬਣਾਉਣਗੇ ਤਾਂ ਦਰਖਤ ਬਣਾਉਣਗੇ ਜੀ।
ਹਾਂ। ਹਾਂ।
ਜਿਹੜਾ ਮਤਲਬ ਜਿੰਨਾ ਕੁ ਮੈਨੂੰ ਸਮਝ ਆਇਆ ਹਨਾ, ਦਰਖਤ ਅਸੀਂ ਜ਼ਿਆਦਾ ਲਾਉਂਦਾ ਕਹਿੰਦੇ, ਇਹਨਾਂ ਨੇ ਆਪੇ ਹੀ ਜ਼ਮੀਨ ਨੂੰ ਇਸ ਨੂੰ ਪੂਰਾ ਜਮਾ ਇੱਕ ਨੰਬਰ ਦੀ ਬਣਾ ਦੇਣਾ, ਸਲੋ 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 ਕਰਕੇ।
ਹੂੰ ਹੂੰ ਦਰਖਤਾਂ ਤੇ ਪੰਛੀ ਵੀ ਬੈਠਦੇ ਆ ਕੇ ਹਨਾ।
ਬਹੁਤ ਪੰਛੀ ਆ, ਕਿੰਨਾ ਕੁਛ ਆ ਜੀ।
ਹੂੰ ਹਾਂ
ਇਹਨਾਂ ਦੇ ਪੱਤੇ ਵੀ ਡਿੱਗਣੇ ਆ, ਸਾਰਾ ਇਹਨਾਂ ਦੀ ਉਹ ਧਰਤੀ ਦੇ ਵਿੱਚ ਹੀ ਦੁਬਾਰਾ ਡੀਪ ਚੋਂ ਜਾ ਕੇ ਇਹਨਾਂ ਨੇ ਨਿਊਟ੍ਰੀਸ਼ਨ ਲੈ ਕੇ ਆਉਣੀ ਹੈ ਕੱਢ ਕੇ ਜੀ।
ਹਾਂ ਬਿਲਕੁਲ, ਇਹ ਬਸ ਫਿਰ ਚੱਲੀ ਜਾਂਦਾ ਨਾਲ ਦੀ ਨਾਲ ਜਾਣੀ ਹੈ।
ਹਾਂ, ਇਹ ਕਰਕੇ ਸਾਈਕਲ ਆ। ਹਾਂਜੀ,
ਹੁਣ ਵੈਸੇ ਕਿੰਨੇ ਕੁ ਸਕੂਨ ਚੋਂ ਤੁਸੀਂ?
ਨਹੀਂ, ਇਸ ਪੱਖੋਂ ਜ਼ਿੰਦਗੀ ਜਿਉਣ ਦੇ ਪੱਖੋਂ ਤਾਂ ਮੈਂ ਤਾਂ ਬਹੁਤ ਸਕੂਨ ਚ ਆ ਜੀ।
ਅੱਛਾ
ਮੇਰਾ ਵਾਸ ਚੱਲੇ ਤਾਂ ਮੈਂ ਤਾਂ ਕਹਿੰਦਾ ਨਹੀਂ ਵੀ ਮੈਂ ਵੀ ਆਹ ਆਹ ਫਾਰਮ ਤੋਂ ਉੱਥੇ ਵੀ ਜਾਵਾਂ ਹਨਾ, ਬਾਹਰ ਜਾਣਾ ਹੀ ਨਹੀਂ ਚਾਹੁੰਦਾ।
ਅੱਛਾ,
ਜੇ ਜਾਣੀ ਕਿ ਜੇ ਮੇਰੇ ਕਿਤੇ ਮੈਨੂੰ ਬਹੁਤ ਸਕੂਨ ਹੈ।
ਹੂੰ, ਬਹੁਤ ਸਕੂਨ ਆ ਜਾਣੀ ਤੁਹਾਡਾ ਜਾਣ ਨੂੰ ਦਿਲ ਨਹੀਂ ਕਰਦਾ।
ਨੋ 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 ਨੋ, ਮੈਂ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਰਹਿਣਾ, ਕੰਮ ਹੋਵੇ ਨਾ ਹੋਵੇ ਉਹਦੇ ਨਾਲ ਮੈਨੂੰ ਕੋਈ ਮਤਲਬ ਨਹੀਂ, ਮੈਂ ਇੱਥੇ ਰਹਿਣਾ ਵਾਂ।
ਅੱਛਾ, ਹੂੰ ਮੈਂ ਦੇਖਿਆ ਤੁਹਾਡੀਆਂ ਕਿਤਾਬਾਂ ਵੀ ਇੱਥੇ ਰੱਖੀਆਂ ਹੋਈਆਂ ਨੇ ਨਾ, ਊੜਾ ਆੜਾ ਲਿਖਿਆ ਹੋਇਆ, ਲਾਇਬ੍ਰੇਰੀ ਨਿੱਕੀ ਜਿਹੀ ਬਣਾਈ ਆ।
ਹਾਂਜੀ ਹਾਂਜੀ ਹਾਂਜੀ, ਅਸੀਂ ਲਾਇਬ੍ਰੇਰੀ ਹਾਂਜੀ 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 ਹਾਂਜੀ, ਅਸੀਂ ਇੱਥੇ ਵੀ ਲਾਈ ਹੋਈ ਆ, ਘਰੇ ਵੀ ਇੱਥੇ ਅਸੀਂ ਆਪਦੇ ਗੇਟ ਮੂਹਰੇ ਲਾਇਬ੍ਰੇਰੀ ਬਣਾ ਕੇ ਇੱਦਾਂ ਹੀ ਲਾਈ ਹੋਈ ਆ ਵੀ ਲੋਕ ਚਲੋ ਕਿਤਾਬਾਂ ਪੜ੍ਹਨ ਤੇ ਸਿੱਖਣ।
ਹੂੰ ਅੱਛਾ, ਹੂੰ ਪਰਿਵਾਰ ਦਾ ਫਿਰ ਕੀ ਹੈ ਤੁਹਾਡੇ ਨਾਲ ਇਹਦੇ ਵਿੱਚ ਸਹਿਯੋਗ ਜੀ?
ਪਰਿਵਾਰ ਦਾ ਸਹਿਯੋਗ ਹਲੇ ਨਹੀਂ ਇੰਨਾ ਜ਼ਿਆਦਾ ਨਹੀਂ ਹੈਗਾ, ਚਲੋ ਸਲੋ ਹੌਲੀ ਹੌਲੀ ਥੋੜ੍ਹਾ ਬਹੁਤ ਕਿ ਤੇ ਪਰ ਨਹੀਂ ਹਲੇ ਉਹ ਨਹੀਂ ਇਸ ਚੀਜ਼ ਨੂੰ, ਕਿਉਂਕਿ ਉਹੀ ਉਹ ਜਿਹੜਾ ਚੱਲ ਰਿਹਾ ਪੈਸਾ, ਚੀਜ਼ਾਂ, ਮਟੀਰੀਅਲ, ਉਹ ਉਹਦੀ ਉਸ ਚ ਹੌਲੀ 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 ਵੀ ਨਹੀਂ ਉਹਨਾਂ ਦਾ ਸਹਿਯੋਗ ਕੋਈ ਇੰਨਾ ਜ਼ਿਆਦਾ।
ਅੱਛਾ, ਹੂੰ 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 ਹੌਲੀ ਹੌਲੀ ਬਾਹਰ ਆ ਰਹੇ ਆ। ਹਾਂ।